ਆਨਲਾਈਨ ਚੀਜ਼ਾਂ ਮੰਗਵਾ ਕੇ ਖਾਣ ਵਾਲਿਓ ਸਾਵਧਾਨ ਹੋ ਜਾਓ, ਕਿਉਂਕਿ ਤੁਹਾਡੇ ਨਾਲ ਅਸੀਂ ਇੱਕ ਅਜਿਹੀ ਖਬਰ ਸਾਂਝੀ ਕਰਨ ਵਾਲੇ ਹਾਂ ਜਿਨ੍ਹਾਂ ਨੂੰ ਦੇਖ ਕੇ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਕਿ ਅਜਿਹਾ ਵੀ ਹੋ ਸਕਦਾ ਹੈ। ਜੀ ਹਾਂ, ਇੱਕ ਔਰਤ ਦੇ ਵੱਲੋਂ ਦੇਰ ਰਾਤ ਖਾਣਾ ਖਾਣ ਤੋਂ ਬਾਅਦ ਆਈਸਕ੍ਰੀਮ ਆਰਡਰ ਕੀਤੀ ਜਾਂਦੀ ਹੈ। ਜਦੋਂ ਆਈਸਕ੍ਰੀਮ ਘਰੇ ਆਉਂਦੀ ਹੈ ਤੇ ਔਰਤ ਦੇ ਵੱਲੋਂ ਜਦੋਂ ਅੱਧੀ ਆਈਸਕ੍ਰੀਮ ਖਾ ਲਈ ਜਾਂਦੀ ਹੈ ਤੇ ਆਈਸਕ੍ਰੀਮ ਦਾ ਟੇਸਟ ਵਿਗੜਨਾ ਸ਼ੁਰੂ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਸ਼ੱਕ ਹੁੰਦਾ ਹੈ ਤੇ ਜਦੋਂ ਪੂਰੀ ਤਰ੍ਹਾਂ ਦੇ ਨਾਲ ਆਈਸਕ੍ਰੀਮ ਨੂੰ ਦੇਖਿਆ ਜਾਂਦਾ ਹੈ ਤਾਂ ਆਈਸਕ੍ਰੀਮ ਦੇ ਕੋਨ ਦੇ ਹੇਠਾਂ ਇੱਕ ਉਂਗਲ ਵੱਢੀ ਹੋਈ ਆਈਸਕ੍ਰੀਮ ਦੇ ਵਿੱਚ ਰੱਖੀ ਹੋਈ ਸੀ, ਜਿਸ ਤੋਂ ਬਾਅਦ ਉਹ ਔਰਤ ਘਬਰਾ ਜਾਂਦੀ ਹੈ ਤੇ ਉਸ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੀਆਂ ਖਬਰਾਂ ਲਗਾਤਾਰ ਅਜਿਹੀਆਂ ਸਾਹਮਣੇ ਆ ਰਹੀਆਂ ਨੇ ਕਿ ਆਨਲਾਈਨ ਫੂਡ ਮੰਗਵਾਇਆ ਜਾਂਦਾ ਹੈ ਅਤੇ ਲੋਕ ਜਿਹੜੇ ਨੇ ਜ਼ਿਆਦਾਤਰ ਆਨਲਾਈਨ ਫੂਡ ਤੇ ਹੀ ਭਰੋਸਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਪਰ ਸਾਵਧਾਨ ਹੋ ਜਾਓ ਕਿਉਂਕਿ ਤੁਹਾਡੇ ਨਾਲ ਕੋਈ ਵੀ ਘਟਨਾ ਵਾਪਰ ਸਕਦੀ ਹੈ। ਬੀਤੇ ਸਮੇਂ ਦੇ ਦੌਰਾਨ ਪਟਿਆਲਾ ਦੇ ਵਿੱਚ ਜੋ ਹੋਇਆ ਸੀ ਕਿ ਕੇਕ ਆਨਲਾਈਨ ਆਰਡਰ ਕੀਤਾ ਗਿਆ, ਟੱਬਰ ਪੂਰਾ ਬਿਮਾਰ ਹੋ ਜਾਂਦਾ ਹੈ, ਜਿਸ ਦਾ ਜਨਮ ਦਿਨ ਸੀ, ਉਹ ਲੜਕੀ ਦੀ ਮੌਤ ਹੋ ਜਾਂਦੀ ਹੈ। ਅਜਿਹਾ ਹੀ ਮੁੰਬਈ ਦੇ ਵਿੱਚ ਦੇਖਣ ਨੂੰ ਮਿਲਿਆ। ਮੁੰਬਈ ਦੇ ਵਿੱਚ ਇੱਕ ਔਰਤ ਨੇ ਦੇਰ ਰਾਤ ਖਾਣੇ ਤੋਂ ਬਾਅਦ ਇੱਕ ਆਈਸਕ੍ਰੀਮ ਨੂੰ ਆਰਡਰ ਕੀਤਾ ਅਤੇ ਜਦੋਂ ਅੱਧੀ ਆਈਸਕ੍ਰੀਮ ਔਰਤ ਖਾ ਲੈਂਦੀ ਹੈ, ਉਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਹੈ ਕਿ ਆਈਸਕ੍ਰੀਮ ਦੇ ਵਿੱਚ ਇੱਕ ਆਦਮੀ ਦੀ ਉਂਗਲ ਵੱਢ ਕੇ ਰੱਖੀ ਹੋਈ ਹੈ, ਜਿਸ ਤੋਂ ਬਾਅਦ ਉਹ ਪੁਲਿਸ ਨੂੰ ਸੂਚਿਤ ਕਰਦੀ ਹੈ। ਪਰ ਫਿਲਹਾਲ ਹੁਣ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਆਈਸਕ੍ਰੀਮ ਇਹ ਕਿੱਥੋਂ ਜਿਹੜੀ ਲਿਆਂਦੀ ਗਈ ਸੀਗੀ, ਇਸ ਦੇ ਨਾਲ ਹੀ ਕਿਸਨੇ ਬਣਾਈ ਸੀਗੀ ਤੇ ਕਿਸ ਬੇਕਰੀ ਚੋਂ ਆਈ ਸੀਗੀ। ਇਹ ਸਾਰੀਆਂ ਜਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਪੁਲਿਸ ਪ੍ਰਸ਼ਾਸਨ ਨੇ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਪਰ ਇਹਨਾਂ ਅਜਿਹੀਆਂ ਖਬਰਾਂ ਸੁਣਨ ਤੋਂ ਬਾਅਦ, ਦੇਖਣ ਤੋਂ ਬਾਅਦ ਸਾਵਧਾਨ ਹੋਣ ਦੀ ਲੋੜ ਹੈ ਕਿ ਜੋ ਲੋਕ ਅੱਜ ਦੇ ਸਮੇਂ ਦੇ ਵਿੱਚ ਜ਼ਿਆਦਾ ਆਨਲਾਈਨ ਫੂਡ ਦੇ ਉੱਤੇ ਭਰੋਸਾ ਕਰਦੇ ਹੋਏ ਨਜ਼ਰ ਆ ਰਹੇ ਨੇ ਤਾਂ ਉਹ ਸਾਵਧਾਨ ਹੋ ਜਾਣ, ਕਿਉਂਕਿ ਹੁਣ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਉਹ ਮਾਮਲਾ ਦੇਖਣ ਨੂੰ ਮਿਲਿਆ ਸੀ ਕੇਕ ਵਾਲਾ, ਉਸਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਸੀ। ਇਸੇ ਤਰੀਕੇ ਦੇ ਨਾਲ ਇੱਕ ਕੋਨ ਆਈਸਕ੍ਰੀਮ ਦੇ ਵਿੱਚੋਂ ਉਂਗਲ ਵੱਢੀ ਮਿਲੀ ਗਈ ਹੈ, ਜਿਸ ਤੋਂ ਬਾਅਦ ਔਰਤ ਘਬਰਾ ਜਾਂਦੀ ਹੈ, ਪੁਲਿਸ ਨੂੰ ਸੂਚਿਤ ਕਰਦੀ ਹੈ। ਪਰ ਫਿਲਹਾਲ ਅਜਿਹੀਆਂ ਖਬਰਾਂ ਸੁਣਨ ਦੇਖਣ ਤੋਂ ਬਾਅਦ ਸੁਚੇਤ ਹੋਣਾ ਚਾਹੀਦਾ ਹੈ ਅਤੇ ਸਤਰਕ ਰਹਿਣਾ ਚਾਹੀਦਾ ਹੈ ਕਿ ਕੋਈ ਵੀ ਆਨਲਾਈਨ ਫੂਡ ਆਰਡਰ ਕਰਨ ਤੋਂ ਪਹਿਲਾਂ ਉਹ ਅਜਿਹੀ ਰੈਸਟੋਰੈਂਟ ਜਾਂ ਅਜਿਹੀ ਕੋਈ ਵੈਬਸਾਈਟ ਤੋਂ ਮੰਗਾਓ ਜਿਹੜੀ ਕਿ ਭਰੋਸੇਯੋਗ ਹੋਵੇ। ਫਿਲਹਾਲ ਅਜਿਹੀਆਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਨਾ ਦੇਖ ਇਹਨਾਂ ਨੂੰ ਦੇਖ ਕੇ ਸੁਣ ਕੇ ਸੁਚੇਤ ਰਹੋ ਅਤੇ ਸਾਵਧਾਨ ਰਹੋ ਤਾਂ ਕਿ ਤੁਹਾਡੇ ਨਾਲ ਵੀ ਕੋਈ ਅਜਿਹੀ ਘਟਨਾ ਨਾ ਵਾਪਰ ਸਕੇ। ਆਨਲਾਈਨ ਚੀਜ਼ਾਂ ਮੰਗਵਾ ਕੇ ਖਾਣ ਵਾਲਿਓ ਸਾਵਧਾਨ ਹੋ ਜਾਓ, ਕਿਉਂਕਿ ਤੁਹਾਡੇ ਨਾਲ ਅਸੀਂ ਇੱਕ ਅਜਿਹੀ ਖਬਰ ਸਾਂਝੀ ਕਰਨ ਵਾਲੇ ਹਾਂ ਜਿਨ੍ਹਾਂ ਨੂੰ ਦੇਖ ਕੇ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਕਿ ਅਜਿਹਾ ਵੀ ਹੋ ਸਕਦਾ ਹੈ। ਜੀ ਹਾਂ, ਇੱਕ ਔਰਤ ਦੇ ਵੱਲੋਂ ਦੇਰ ਰਾਤ ਖਾਣਾ ਖਾਣ ਤੋਂ ਬਾਅਦ ਆਈਸਕ੍ਰੀਮ ਆਰਡਰ ਕੀਤੀ ਜਾਂਦੀ ਹੈ। ਜਦੋਂ ਆਈਸਕ੍ਰੀਮ ਘਰੇ ਆਉਂਦੀ ਹੈ ਤੇ ਔਰਤ ਦੇ ਵੱਲੋਂ ਜਦੋਂ ਅੱਧੀ ਆਈਸਕ੍ਰੀਮ ਖਾ ਲਈ ਜਾਂਦੀ ਹੈ ਤੇ ਆਈਸਕ੍ਰੀਮ ਦਾ ਟੇਸਟ ਵਿਗੜਨਾ ਸ਼ੁਰੂ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਸ਼ੱਕ ਹੁੰਦਾ ਹੈ ਤੇ ਜਦੋਂ ਪੂਰੀ ਤਰ੍ਹਾਂ ਦੇ ਨਾਲ ਆਈਸਕ੍ਰੀਮ ਨੂੰ ਦੇਖਿਆ ਜਾਂਦਾ ਹੈ ਤਾਂ ਆਈਸਕ੍ਰੀਮ ਦੇ ਕੋਨ ਦੇ ਹੇਠਾਂ ਇੱਕ ਉਂਗਲ ਵੱਢੀ ਹੋਈ ਆਈਸਕ੍ਰੀਮ ਦੇ ਵਿੱਚ ਰੱਖੀ ਹੋਈ ਸੀ, ਜਿਸ ਤੋਂ ਬਾਅਦ ਉਹ ਔਰਤ ਘਬਰਾ ਜਾਂਦੀ ਹੈ ਤੇ ਉਸ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੀਆਂ ਖਬਰਾਂ ਲਗਾਤਾਰ ਅਜਿਹੀਆਂ ਸਾਹਮਣੇ ਆ ਰਹੀਆਂ ਨੇ ਕਿ ਆਨਲਾਈਨ ਫੂਡ ਮੰਗਵਾਇਆ ਜਾਂਦਾ ਹੈ ਅਤੇ ਲੋਕ ਜਿਹੜੇ ਨੇ ਜ਼ਿਆਦਾਤਰ ਆਨਲਾਈਨ ਫੂਡ ਤੇ ਹੀ ਭਰੋਸਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਪਰ ਸਾਵਧਾਨ ਹੋ ਜਾਓ ਕਿਉਂਕਿ ਤੁਹਾਡੇ ਨਾਲ ਕੋਈ ਵੀ ਘਟਨਾ ਵਾਪਰ ਸਕਦੀ ਹੈ। ਬੀਤੇ ਸਮੇਂ ਦੇ ਦੌਰਾਨ ਪਟਿਆਲਾ ਦੇ ਵਿੱਚ ਜੋ ਹੋਇਆ ਸੀ ਕਿ ਕੇਕ ਆਨਲਾਈਨ ਆਰਡਰ ਕੀਤਾ ਗਿਆ, ਟੱਬਰ ਪੂਰਾ ਬਿਮਾਰ ਹੋ ਜਾਂਦਾ ਹੈ, ਜਿਸ ਦਾ ਜਨਮ ਦਿਨ ਸੀ, ਉਹ ਲੜਕੀ ਦੀ ਮੌਤ ਹੋ ਜਾਂਦੀ ਹੈ। ਅਜਿਹਾ ਹੀ ਮੁੰਬਈ ਦੇ ਵਿੱਚ ਦੇਖਣ ਨੂੰ ਮਿਲਿਆ। ਮੁੰਬਈ ਦੇ ਵਿੱਚ ਇੱਕ ਔਰਤ ਨੇ ਦੇਰ ਰਾਤ ਖਾਣੇ ਤੋਂ ਬਾਅਦ ਇੱਕ ਆਈਸਕ੍ਰੀਮ ਨੂੰ ਆਰਡਰ ਕੀਤਾ ਅਤੇ ਜਦੋਂ ਅੱਧੀ ਆਈਸਕ੍ਰੀਮ ਔਰਤ ਖਾ ਲੈਂਦੀ ਹੈ, ਉਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਹੈ ਕਿ ਆਈਸਕ੍ਰੀਮ ਦੇ ਵਿੱਚ ਇੱਕ ਆਦਮੀ ਦੀ ਉਂਗਲ ਵੱਢ ਕੇ ਰੱਖੀ ਹੋਈ ਹੈ, ਜਿਸ ਤੋਂ ਬਾਅਦ ਉਹ ਪੁਲਿਸ ਨੂੰ ਸੂਚਿਤ ਕਰਦੀ ਹੈ। ਪਰ ਫਿਲਹਾਲ ਹੁਣ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਆਈਸਕ੍ਰੀਮ ਇਹ ਕਿੱਥੋਂ ਜਿਹੜੀ ਲਿਆਂਦੀ ਗਈ ਸੀਗੀ, ਇਸ ਦੇ ਨਾਲ ਹੀ ਕਿਸਨੇ ਬਣਾਈ ਸੀਗੀ ਤੇ ਕਿਸ ਬੇਕਰੀ ਚੋਂ ਆਈ ਸੀਗੀ। ਇਹ ਸਾਰੀਆਂ ਜਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਪੁਲਿਸ ਪ੍ਰਸ਼ਾਸਨ ਨੇ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਪਰ ਇਹਨਾਂ ਅਜਿਹੀਆਂ ਖਬਰਾਂ ਸੁਣਨ ਤੋਂ ਬਾਅਦ, ਦੇਖਣ ਤੋਂ ਬਾਅਦ ਸਾਵਧਾਨ ਹੋਣ ਦੀ ਲੋੜ ਹੈ ਕਿ ਜੋ ਲੋਕ ਅੱਜ ਦੇ ਸਮੇਂ ਦੇ ਵਿੱਚ ਜ਼ਿਆਦਾ ਆਨਲਾਈਨ ਫੂਡ ਦੇ ਉੱਤੇ ਭਰੋਸਾ ਕਰਦੇ ਹੋਏ ਨਜ਼ਰ ਆ ਰਹੇ ਨੇ ਤਾਂ ਉਹ ਸਾਵਧਾਨ ਹੋ ਜਾਣ, ਕਿਉਂਕਿ ਹੁਣ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਉਹ ਮਾਮਲਾ ਦੇਖਣ ਨੂੰ ਮਿਲਿਆ ਸੀ ਕੇਕ ਵਾਲਾ, ਉਸਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਸੀ। ਇਸੇ ਤਰੀਕੇ ਦੇ ਨਾਲ ਇੱਕ ਕੋਨ ਆਈਸਕ੍ਰੀਮ ਦੇ ਵਿੱਚੋਂ ਉਂਗਲ ਵੱਢੀ ਮਿਲੀ ਗਈ ਹੈ, ਜਿਸ ਤੋਂ ਬਾਅਦ ਔਰਤ ਘਬਰਾ ਜਾਂਦੀ ਹੈ, ਪੁਲਿਸ ਨੂੰ ਸੂਚਿਤ ਕਰਦੀ ਹੈ। ਪਰ ਫਿਲਹਾਲ ਅਜਿਹੀਆਂ ਖਬਰਾਂ ਸੁਣਨ ਦੇਖਣ ਤੋਂ ਬਾਅਦ ਸੁਚੇਤ ਹੋਣਾ ਚਾਹੀਦਾ ਹੈ ਅਤੇ ਸਤਰਕ ਰਹਿਣਾ ਚਾਹੀਦਾ ਹੈ ਕਿ ਕੋਈ ਵੀ ਆਨਲਾਈਨ ਫੂਡ ਆਰਡਰ ਕਰਨ ਤੋਂ ਪਹਿਲਾਂ ਉਹ ਅਜਿਹੀ ਰੈਸਟੋਰੈਂਟ ਜਾਂ ਅਜਿਹੀ ਕੋਈ ਵੈਬਸਾਈਟ ਤੋਂ ਮੰਗਾਓ ਜਿਹੜੀ ਕਿ ਭਰੋਸੇਯੋਗ ਹੋਵੇ। ਫਿਲਹਾਲ ਅਜਿਹੀਆਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਨਾ ਦੇਖ ਇਹਨਾਂ ਨੂੰ ਦੇਖ ਕੇ, ਸੁਣ ਕੇ ਸੁਚੇਤ ਰਹੋ ਅਤੇ ਸਾਵਧਾਨ ਰਹੋ ਤਾਂ ਕਿ ਤੁਹਾਡੇ ਨਾਲ ਵੀ ਕੋਈ ਅਜਿਹੀ ਘਟਨਾ ਨਾ ਵਾਪਰ ਸਕੇ।